ਦਿਨੋ ਦਿਨ ਵੱਧ ਰਹੀ ਠੰਡ ਦੇ ਮੱਦੇਨਜ਼ਰ ਸਿਵਲ ਸਰਜਨ ਡਾਕਟਰ ਭਾਰਤੀ ਧਵਨ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੂੰ ਸਿਹਤ ਸੰਭਾਲ ਸੰਬੰਧੀ ਸੁਝਾਅ ਦਿੱਤੇ।
ਸਰਦੀਆਂ ਦਾ ਮੌਸਮ ਜਿਹੜਾ ਸ਼ੁਰੂ ਹੋ ਚੁੱਕਾ ਹੈ ਤੇ ਨਵੰਬਰ ਦਾ ਜਿਹੜਾ ਅੱਧਾ ਮਹੀਨਾ ਉਹ ਬੀਤ ਚੁੱਕਾ ਹੈ। ਸੋ ਇਸ ਦੌਰਾਨ ਬੱਚਿਆਂ ਤੇ ਬਜ਼ੁਰਗਾਂ ਨੂੰ ਜਿਹੜਾ ਹੈ ਉਹ ਖਾਸ ਤੌਰ ਤੇ ਜਿਹੜਾ ਉਹਨਾਂ ਦਾ ਧਿਆਨ ਰੱਖਣਾ ਹੁੰਦਾ ਹੈ। ਸਾਡੇ ਲ- ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਸਿਵਲ ਸਰਜਨ ਡਾਕਟਰ ਭਾਰਤੀ ਧਵਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਰਦੀਆਂ ਹੁਣ ਵੱਧਦੀਆਂ ਹੀ ਜਾਣੀਆਂ ਨੇ ਤੇ ਕਿਹੜੀਆਂ ਗੱਲਾਂ ਨੇ ਜਿਹੜਿਆਂ ਦਾ ਧਿਆਨ ਦੇਣ ਦੀ ਲੋੜ ਹੈ?
ਇਹਦੇ ਵਿੱਚ ਸਰਦੀਆਂ ਦੇ ਵਿੱਚ ਮੇਨਲੀ ਜਿਹੜਾ ਪੁਆਇੰਟ ਹੈ, ਉਹਦੇ ਵਿੱਚ ਆਪਾਂ ਨੂੰ ਬੱਚਿਆਂ ਦਾ ਧਿਆਨ ਰੱਖਣਾ, ਜਿਹੜੇ ਛੋਟੇ ਬੱਚੇ ਹੈ, ਨਿਊ ਬੋਰਨ ਬੇਬੀਜ਼ ਹੈ, ਉਹਨਾਂ ਦਾ ਧਿਆਨ ਰੱਖਣਾ ਬਹੁਤ ਲਾਜ਼ਮੀ ਹੈ ਅਤੇ ਨਾਲ ਦੇ ਨਾਲ ਜਿਹੜੇ ਬਜ਼ੁਰਗ ਨੇ, ਉਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖਣ 'ਚ ਆਇਆ ਕਿ ਆਪਣੇ ਕਈ ਵਾਰ ਨਿਮੋਨੀਆ ਦੇ ਕੇਸਿਸ ਵੱਧ ਰਹੇ ਆ ਬੱਚਿਆਂ ਦੇ ਵਿੱਚ। ਭਾਵੇਂ ਕਿ ਸਾਰੀਆਂ ਆਪਾਂ ਸਟੱਡੀਜ਼ ਵੀ ਕਰਾਉਂਦੇ ਹਾਂ, ਟ੍ਰੇਨਿੰਗਸ ਵੀ ਲੱਗਦੀਆਂ ਸਾਡੀਆਂ, ਪਰ ਨਾ ਕਿਤੇ ਨਾ ਕਿਤੇ ਬੱਚਿਆਂ ਦਾ ਮਤਲਬ ਉਹ ਬੱਚਿਆਂ ਨੂੰ ਠੰਡ ਲਵਾ ਹੀ ਲੈਂਦੇ ਆ ਪੇਰੈਂਟਸ। ਅਤੇ ਜਿਵੇਂ ਅੱਜ ਹੀ ਸਵੇਰੇ ਉੱਠ ਕੇ ਤੁਸੀਂ ਦੇਖਿਆ ਹੋਣਾ ਕਿ ਅੱਜ ਟੈਂਪਰੇਚਰ ਕਾਫੀ ਘੱਟ ਸੀ ਅਤੇ ਉਸ ਟੈਂਪਰੇਚਰ ਦੇ ਵਿੱਚ ਬੱਚਿਆਂ ਨੂੰ ਬਾਹਰ ਲੈ ਕੇ ਜਾਣਾ ਠੀਕ ਨਹੀਂ ਹੈ। ਬੱਚਿਆਂ ਨੂੰ ਜਦੋਂ ਸਕੂਲ ਸਕੂਲ ਜਾਣ ਵਾਸਤੇ ਵੀ ਬੱਚਿਆਂ ਨੂੰ ਪੂਰੇ ਕੱਪੜੇ ਪਾ ਕੇ ਭੇਜਣ ਅਤੇ ਉਹਨਾਂ ਦੀਆਂ ਜੁਰਾਬਾਂ, ਉਹਨਾਂ ਦੇ ਦਸਤਾਨੇ ਉਹ ਸਾਰੇ ਪਾ ਕੇ ਪਵਾ ਕੇ ਭੇਜਣ ਤਾਂ ਕਿ ਉਹਨਾਂ ਨੂੰ ਠੰਡ ਨਾ ਲੱਗੇ। ਅਤੇ ਕਈ ਵਾਰ ਅਸੀਂ ਦੇਖਦੇ ਹਾਂ ਕਿ ਸਾਡੇ ਬਜ਼ੁਰਗ ਹੈ ਜਿਹੜੇ, ਕਿਉਂਕਿ ਕੁਝ ਚੀਜ਼ਾਂ ਫੈਟ ਦੇ ਨਾਲ ਵੀ ਰਿਲੇਟਿਡ ਹੁੰਦੀਆਂ, ਬਜ਼ੁਰਗਾਂ ਦੇ ਵਿੱਚ ਉਹ ਜਿਹੜੀ ਫੈਟ ਦੀ ਕਮੀ ਹੋ ਜਾਂਦੀ ਹੈ ਅਤੇ ਉਹਦੇ ਕਰਕੇ ਵੀ ਉਹਨਾਂ ਨੂੰ ਠੰਡ ਲੱਗਦੀ ਹੈ। ਫਿਰ ਨਿਮੋਨੀਆ ਵਰਗੀਆਂ ਬਿਮਾਰੀਆਂ ਬਜ਼ੁਰਗਾਂ ਦੇ ਵਿੱਚ ਵੀ ਹੁੰਦੀਆਂ। ਭਾਵੇਂ ਅਸੀਂ ਸਾਰੇ ਜਣਿਆਂ ਨੂੰ ਨਿਊਮੋਕੋਕਲ ਵੈਕਸੀਨ ਵੀ ਲਗਾਉਂਦੇ ਹਾਂ, ਪਰ ਕੁਝ ਚੀਜ਼ਾਂ ਸਾਡੇ ਆਪਣੇ ਹ ਹੱਥ ਦੇ ਵਿੱਚ ਹੁੰਦੀਆਂ ਹੈ ਕਿ ਕਿਸ ਤਰ੍ਹਾਂ ਅਸੀਂ ਬੱਚਿਆਂ ਨੂੰ ਬਚਾ ਸਕਦੇ ਹਾਂ। ਸਰਦੀਆਂ ਦੇ ਵਿੱਚ ਪੂਰੇ ਕੱਪੜੇ ਪਾਉਣੇ ਚਾਹੀਦੇ ਹੈ, ਕੋਈ ਉਹਦੇ 'ਚ ਫੈਸ਼ਨ ਵਾਲੀ ਕੋਈ ਗੱਲ ਨਹੀਂ ਹੈ। ਆਪਣਾ ਬਚਾਅ ਰੱਖਣਾ ਹੈ, ਬੱਚਿਆਂ ਦਾ ਬਚਾਅ ਰੱਖਣਾ ਅਤੇ ਨਾਲ ਦੇ ਨਾਲ ਆਪਣੇ ਬਜ਼ੁਰਗਾਂ ਦਾ ਬਚਾਅ ਰੱਖਣਾ ਤਾਂ ਕਿ ਉਹਨਾਂ ਨੂੰ ਇਹੋ ਜਿਹੀ ਕੋਈ ਬਿਮਾਰੀ ਨਾ ਹੋ ਜਾਵੇ ਕਿ ਜਿਹੜੀ ਬਾਅਦ 'ਚ ਸਾਡੇ ਕੰਟਰੋਲ ਵਿੱਚ ਵੀ ਨਾ ਆਵੇ। ਅਤੇ ਮੈਂ ਨਿਮੋਨੀਆ ਦੀ ਗੱਲ ਭਾਵੇਂ ਦੂਸਰਾ ਕੁਐਸਚਨ ਹੈਗਾ ਕਿ ਹਟ ਕੇ ਹੈ, ਪਰ ਜਦੋਂ ਵੀ ਆਪਣੇ ਬੱਚੇ ਨੂੰ ਥੋੜ੍ਹੀ ਜਿਹੀ ਖਾਂਸੀ ਜ਼ੁਕਾਮ ਦੀ ਪ੍ਰੋਬਲਮ ਹੈ ਤਾਂ ਮੈਂ ਸਾਰਿਆਂ ਦੇ ਅੱਗੇ ਅਪੀਲ ਕਰਦੀ, ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਉਹ ਉਸੇ ਵੇਲੇ ਆਪਣੇ ਬੱਚੇ ਨੂੰ ਨੇੜਲੇ ਸੈਂਟਰ 'ਚ ਲੈ ਕੇ ਜਾਣ, ਨਾ ਕਿ ਕਿਸੇ ਆਰ ਐਮ ਪੀ ਕੋਲ ਦਵਾਈ ਦਵਾਉਣ, ਤਾਂ ਕਿ ਉਹ ਪਾਰਟ ਡਿਲੇ ਨਾ ਹੋ ਜਾਏ। ਅਤੇ ਕਿਉਂਕਿ ਜਦੋਂ ਵੀ ਡਿਲੇ ਹੁੰਦਾ ਤਾਂ ਫਿਰ ਨਿਮੋਨੀਆ, ਤੁਸੀਂ ਪੰਜਾਬੀ ਇੱਕ ਟਰਮ ਸੁਣਦੇ ਹੋਵੋਗੇ, ਡਬਲ ਨਿਮੋਨੀਆ। ਡਬਲ ਨਿਮੋਨੀਆ ਦਾ ਮਤਲਬ ਇਹੀ ਹੈ ਕਿ ਉਹ ਇੰਨੀ ਸਵੀਅਰ ਫੋਰਮ ਦੇ ਵਿੱਚ ਹੋ ਜਾਂਦਾ ਕਿ ਅਸੀਂ ਉਹਨੂੰ ਕੰਟਰੋਲ ਨਹੀਂ ਕਰ ਸਕਦੇ। ਇਸ ਕਰਕੇ ਬਜ਼ੁਰਗ ਹੋਣ, ਬੱਚੇ ਹੋਣ, ਭਾਵੇਂ ਅਸੀਂ ਆਪ ਵੀ ਇਹ ਵਾਲੀ ਉਮਰ ਦੇ ਵਿੱਚ ਵੀ ਹੈ, ਪਰ ਜਦੋਂ ਵੀ ਤੁਹਾਨੂੰ ਖਾਂਸੀ ਜ਼ੁਕਾਮ ਇਹੋ ਜਿਹੀ ਹੈ ਤਾਂ ਨਾਲ ਆਪਣੇ ਸੈਂ ਗੌਰਮੈਂਟ ਸੈਂਟਰ 'ਚ ਹੀ ਜਾ ਕੇ ਦਵਾਈ ਲਵੋ, ਕਿਤੇ ਆਰ ਐਮ ਪੀ ਕੋਲ ਦਵਾਈ ਨਾ ਲਵੋ, ਤਾਂ ਕਿ ਤੁਹਾਡਾ ਟਾਈਮ ਖੁੰਝ ਨਾ ਜਾਵੇ ਅਤੇ ਪ੍ਰੋਬਲਮ ਵੱਧ ਨਾ ਜਾਵੇ।
ਇੱਕ ਡਾਕਟਰ ਸਾਹਿਬ, ਜਿਸ ਤਰ੍ਹਾਂ ਘਰਾਂ ਦੇ ਵਿੱਚ ਜ਼ਿਆਦਾ ਠੰਡ ਹੋ ਜਾਂਦੀ ਤਾਂ ਘਰਾਂ 'ਚ ਬਲੋਰ ਲਾ ਲੈਂਦੇ ਨੇ, ਹੀਟਰ, ਅੰਗੀਠੀਆਂ ਬਾਲ ਲੈਂਦੇ ਨੇ, ਉਹਦੇ 'ਤੇ ਕੀ ਐਡਵਾਈਜ਼ਰੀ?
ਉਹਦੇ ਵਿੱਚ ਇਹ ਹੈ ਜੀ, ਅੰਗੀਠੀ ਤਾਂ ਬਿਲਕੁਲ ਉਹਦੇ 'ਤੇ ਤਾਂ ਬਹੁਤ ਵੱਡਾ ਘਾਟ ਹੈ। ਅੰਗੀਠੀ ਤਾਂ ਬੰਦ ਕਮਰੇ ਦੇ ਵਿੱਚ ਬਿਲਕੁਲ ਚਲਾਉਣੀ ਨਹੀਂ ਚਾਹੀਦੀ ਅਤੇ ਜੇ ਬਲੋਅਰ ਜਗਾਉਣਾ ਵੀ ਹੈ, ਜਿੱਥੇ ਬੱਚੇ ਛੋਟੇ ਹੈ, ਜੇ ਬਲੋਅਰ ਚੱਲ ਰਿਹਾ ਤਾਂ ਇੱਕ ਕਮਰੇ ਦੇ ਇੱਕ ਕੋਰਨਰ ਦੇ ਵਿੱਚ ਪਾਣੀ, ਇਹ ਕੋਈ ਪਤੀਲੇ 'ਚ ਪਾਣੀ ਪਾ ਕੇ ਰੱਖ ਦਿਉ ਤਾਂ ਕਿ ਉਹਦੇ ਵਿੱਚ ਡਰਾਈਨੈਸ ਨਾ ਹੋਵੇ। ਡਰਾਈਨੈਸ ਜਦੋਂ ਵੀ ਹੁੰਦੀ ਹੈ ਤਾਂ ਸਾਡੇ ਲੰਗਸ ਨੂੰ ਉਦੋਂ ਕੰਮ ਕਰਨਾ ਥੋੜ੍ਹਾ ਔਖਾ ਲੱਗਣਾ ਸ਼ੁਰੂ ਹੋ ਜਾਂਦਾ। ਅਸੀਂ ਕਹਿੰਦੇ ਹਾਂ ਨਾ ਕਿ ਮੌਸਮ ਅਜੇ ਖੁਸ਼ਕ ਆ, ਬਾਰਿਸ਼ ਹੋਊਗੀ ਤਾਂ ਸਾਰਾ ਕੁਛ ਠੀਕ ਹੋ ਜਾਏਗਾ, ਅਤੇ ਉਹ ਜਿਹੜਾ ਡਰਾਇਰ ਹੈ ਉਹ ਮੌਸਮ ਅੰਦਰ ਵਾਲੇ ਤਾਪਮਾਨ ਨੂੰ ਖੁਸ਼ਕ ਕਰਦਾ ਅਤੇ ਉਹਦੇ ਨਾਲ ਫਿਰ ਬ ਉਹ ਪ੍ਰੋਬਲਮ ਜ਼ਿਆਦਾ ਆਉਂਦੀ ਹੈ।
ਸੋ ਇਹ ਸਨ ਅ, ਸਿਵਲ ਸਰਜਨ ਡਾਕਟਰ ਭਾਰਤੀ ਧਵਨ, ਜਿਨ੍ਹਾਂ ਵੱਲੋਂ ਬੜੀ ਹੀ ਮਹੱਤਵਪੂਰਨ ਜਾਣਕਾਰੀ ਦਿੱਤੀ ਗਈ ਹੈ। ਸੋ ਇਹ ਸਰਦੀਆਂ ਵਿੱਚ ਜੇਕਰ ਤੁਸੀਂ ਵੀ ਸਵਸਥ ਰਹਿਣਾ ਚਾਹੁੰਦੇ ਹੋ ਤਾਂ ਸਿਹਤ ਵਿਭਾਗ ਵੱਲੋਂ ਜਿਹੜੀਆਂ ਲਗਾਤਾਰ ਜਿਹੜੀਆਂ ਅ, ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਜਾਂ ਕੋਈ ਵੀ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ ਤਾਂ ਉਸ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.